ਟਰੈਕਟਰ ਜਿਹੜੇ ਕਿਸਾਨ ਨੇ ਆਪਣੀ ਮੰਗਾਂ ਮਨਾਉਣ ਲਈ ਇੱਥੋਂ ਲੈ ਕੇ 7 ਕਿਲੋਮੀਟਰ ਸ਼ੰਭੂ ਬਾਰਡਰ ਤੱਕ ਜਿਹੜੇ ਬੈਠੇ ਹੋਏ ਨੇ। ਸ਼ੰਭੂ ਤੋਂ ਸਿੰਘੂ ਬਾਰਡਰ ਵਾਲੀ ਯਾਦ ਆ ਰਹੀ ਹੈ। ਸੋ ਬਹੁਤ ਸਾਰੇ ਕਿਸਾਨ ਜਿਹੜੇ ਇਸ ਵੇਲੇ ਟਾਈਮ ਵੀ ਪਾਸ ਕਰ ਰਹੇ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਸਿੰਘ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਐਡਾ ਵੱਡਾ ਸੰਘਰਸ਼, ਪਹਿਲਾਂ ਵੀ ਸੰਘਰਸ਼ ਚੱਲਿਆ 2021 ਦੇ ਵਿੱਚ, ਜਿਹੜਾ ਮੋਦੀ ਸਾਹਿਬ ਵੱਲੋਂ ਇਹ ਆਸ਼ਵਾਸਨ ਦਿੱਤਾ ਗਿਆ ਸੀ ਕਿ ਉਹ ਤੁਹਾਡੀਆਂ ਮੰਗਾਂ ਮੰਨ ਲਈਆਂ।
ਤੇ ਅਸੀਂ ਇਹ ਬਾਰਡਰ ਤੋੜਨਾ ਹੀ ਤੋੜਨਾ। ਅਸੀਂ ਸਭ ਤੋਂ ਮੋਹਰੇ ਅਸੀਂ ਅੱਗੇ ਲੱਗਾ, ਅਸੀਂ ਆਗੂ ਹਾਂ, ਅਸੀਂ ਜੂਨਾਂ ਦੇ ਆਗੂ ਹਾਂ, ਸਭ ਤੋਂ ਅੱਗੇ ਆਗੂ ਲੱਗਾਂਗੇ। ਇਹ ਜਵਾਨ ਪੀੜ੍ਹੀ ਨੂੰ ਅਸੀਂ ਪਿੱਛੇ ਰੱਖਾਂਗੇ। ਅਸੀਂ ਇਹ ਨਹੀਂ ਮਾਵਾਂ ਦੇ ਪੁੱਤ ਮਰਵਾਉਣਾ ਨਹੀਂ ਚਾਹੁੰਦੇ, ਅਸੀਂ ਆਪ ਮਰਾਂਗੇ ਸਭ ਤੋਂ ਪਹਿਲੋਂ।
ਕੀ ਹਾਲਾਤ ਕੀ ਇਸ ਵੇਲੇ ਜੇ ਗੱਲ ਕਰੀਏ ਜਾਂ ਸ਼ੰਭੂ ਬਾਰਡਰ ਦੇ ਕੀ ਹਾਲਾਤ ਬਣੇ ਹੋਏ ਨੇ?
ਹਾਲਾਤ ਤਾਂ ਜੇ ਸਾਡੇ ਲੀਡਰ ਨੇ ਸਾਨੂੰ ਕਹਿ ਰੱਖਿਆ ਵੀ ਅਸੀਂ ਜਾਵਾਂਗੇ ਜ਼ਰੂਰ, ਕਿਉਂਕਿ ਅਸੀਂ ਮਰ ਜਾਵਾਂਗੇ, ਸਾਡੇ ਬੱਚੇ ਤਾਂ ਐਸ਼ ਕਰਨਗੇ।
ਤੇ ਅਸੀਂ ਇਹ ਬਾਰਡਰ ਤੋੜਨਾ ਹੀ ਤੋੜਨਾ। ਅਸੀਂ ਸਭ ਤੋਂ ਮੋਹਰੇ ਅਸੀਂ ਅੱਗੇ ਲੱਗਾ, ਅਸੀਂ ਆਗੂ ਹਾਂ, ਅਸੀਂ ਜੂਨਾਂ ਦੇ ਆਗੂ ਹਾਂ, ਸਭ ਤੋਂ ਅੱਗੇ ਆਗੂ ਲੱਗਾਂਗੇ। ਇਹ ਜਵਾਨ ਪੀੜ੍ਹੀ ਨੂੰ ਅਸੀਂ ਪਿੱਛੇ ਰੱਖਾਂਗੇ। ਅਸੀਂ ਇਹ ਨਹੀਂ ਮਾਵਾਂ ਦੇ ਪੁੱਤ ਮਰਵਾਉਣਾ ਨਹੀਂ ਚਾਹੁੰਦੇ, ਅਸੀਂ ਆਪ ਮਰਾਂਗੇ ਸਭ ਤੋਂ ਪਹਿਲੋਂ।
ਇਹ ਸਰਕਾਰ ਇਹ ਕਹਿ ਰਹੀ ਹੈ ਵੀ ਜਿਹੜੇ ਟਰੈਕਟਰ ਟਰਾਲੀਆਂ ਆ, ਇਹ ਆਵਾਜਾਈ ਦੇ ਸਾਧਨ ਨਹੀਂ ਹੈਗੇ, ਵੀ ਇਹ ਟ੍ਰੇਨਾਂ ਰਾਹੀਂ ਚੱਲ ਜਾਣ, ਬੱਸਾਂ ਰਾਹੀਂ ਚੱਲ ਜਾਣ।
ਸਾਰਾ ਕੁਝ ਕਮਾ ਕੇ ਤਾਂ ਅਸੀਂ ਸੈਂਟਰ ਨੂੰ ਦੇ ਰਹੇ ਹਾਂ।
ਦੇਖੋ ਜੀ,
ਹਲੇ ਸਾਨੂੰ ਕਹਿੰਦੇ ਨੇ ਉੱਥੇ ਨਾ ਲੈ ਕੇ ਆਓ, ਫਿਰ ਸਾਡਾ ਅਨਾਜ ਕਿਉਂ ਲੈ ਜਾਂਦੇ ਨੇ ਉੱਥੇ?
6-6 ਮਹੀਨੇ
ਫਿਰ ਸਾਡਾ ਅਨਾਜ ਕਮਾਇਆ ਹੋਇਆ ਨਾ ਲਿਜਾਣ ਸਾਰੇ ਹਰਿਆਣੇ ਪੰਜਾਬ ਦਾ, ਫਿਰ ਮਰਨ ਭੁੱਖੇ, ਫਿਰ ਸਾਨੂੰ ਕਾਹਨੂੰ ਦਿੱਕਤਾਂ ਕਰਦੇ ਨੇ।
2020 ਨੂੰ 2021 ਤੱਕ ਜਿਹੜਾ ਇੱਕ ਅੰਦੋਲਨ 13 ਮਹੀਨੇ 13 ਦਿਨ ਚੱਲਿਆ ਸੀਗਾ ਸ਼ੰਭੂ ਬਾਰਡਰ ਦੇ ਉੱਤੇ, ਜਦੋਂ ਕਿਸਾਨਾਂ ਵੱਲੋਂ ਇੱਕ ਮੰਗਾਂ ਜਿਹੜੀਆਂ ਸੀਗੀਆਂ ਉਹਨੂੰ ਲੈ ਕੇ ਇੱਕ ਵੱਡਾ ਅੰਦੋਲਨ ਜਿਹੜਾ ਛੇੜਿਆ ਗਿਆ। ਉਹ ਅੰਦੋਲਨ ਭਾਵੇਂ ਕਿਸਾਨਾਂ ਨੇ ਜਿੱਤ ਲਿਆ ਸੀ, ਪਰ ਫਿਰ ਵੀ ਜਿਹੜੀ ਆ ਮੌਜੂਦਾ ਭਾਜਪਾ ਸਰਕਾਰ ਨੇ ਉਹ ਮੰਗਾਂ ਹਾਲੇ ਤੱਕ ਪੂਰੀਆਂ ਨਹੀਂ ਕੀਤੀਆਂ, ਤੇ ਜਿਹਨੂੰ ਲੈ ਕੇ ਅੰਦੋਲਨ 2 ਜਿਹੜਾ ਇਸ ਵੇਲੇ 13 ਤਰੀਕ ਤੋਂ ਚੱਲਿਆ। ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿਸਾਨ ਨੇ ਆਪਣੀ ਮੰਗਾਂ ਮਨਾਉਣ ਲਈ ਇੱਥੋਂ ਲੈ ਕੇ 7 ਕਿਲੋਮੀਟਰ ਸ਼ੰਭੂ ਬਾਰਡਰ ਤੱਕ ਜਿਹੜੇ ਬੈਠੇ ਹੋਏ ਨੇ। ਸ਼ੰਭੂ ਤੋਂ ਸਿੰਘੂ ਬਾਰਡਰ ਵਾਲੀ ਯਾਦ ਆ ਰਹੀ ਹੈ, ਕਿਉਂਕਿ 2021 ਦੇ ਵਿੱਚ ਸਿੰਘੂ ਬਾਰਡਰ, ਸ਼ੰਭੂ ਬਾਰਡਰ ਦੇ ਉੱਤੇ ਜਿਹੜੇ ਸਿੰਘੂ ਬਾਰਡਰ ਦੇ ਉੱਤੇ ਇੰਨੇ ਲੋਕ ਜਿਹੜੇ ਬੈਠੇ ਹੋਏ ਸੀ। ਸੋ ਬਹੁਤ ਸਾਰੇ ਕਿਸਾਨ ਜਿਹੜੇ ਇਸ ਵੇਲੇ ਟਾਈਮ ਵੀ ਪਾਸ ਕਰ ਰਹੇ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਸਿੰਘ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਐਡਾ ਵੱਡਾ ਸੰਘਰਸ਼, ਪਹਿਲਾਂ ਵੀ ਸੰਘਰਸ਼ ਚੱਲਿਆ 2021 ਦੇ ਵਿੱਚ, ਜਿਹੜਾ ਮੋਦੀ ਸਾਹਿਬ ਵੱਲੋਂ ਇਹ ਆਸ਼ਵਾਸਨ ਦਿੱਤਾ ਗਿਆ ਸੀ ਕਿ ਉਹ ਤੁਹਾਡੀਆਂ ਮੰਗਾਂ ਮੰਨ ਲਈਆਂ, ਫਿਰ ਹੁਣ ਜਿਹੜੀਆਂ ਮੰਗਾਂ ਨਹੀਂ ਮੰਨੀਆਂ, ਲੇਕਿਨ 13 ਤਰੀਕ ਤੋਂ ਫਿਰ ਜਿਹੜਾ ਕਿਸਾਨੀ ਅੰਦੋਲਨ ਸ਼ੁਰੂ ਹੋਇਆ, ਅੰਦੋਲਨ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਅੰਦੋਲਨ ਤਾਂ ਸਾਡਾ ਇਸ ਤਰ੍ਹਾਂ ਰਹੂਗਾ, ਅਸੀਂ ਜਿੰਨਾ ਜਿੱਤਦੇ ਨਹੀਂ ਅਸੀਂ ਪਿੱਛੇ ਹਟਦੇ ਨਹੀਂਗੇ, ਕਿਉਂਕਿ ਇਹਨੇ ਸਾਡੇ ਨਾਲ ਬਹੁਤ ਗਦਾਰੀ ਕਰੀ ਹੈ, ਖਾਸ ਕਰਕੇ ਪੰਜਾਬ ਨੂੰ ਬਹੁਤ ਬਦਨਾਮ ਔਰ ਗਰਕ ਕਰਨਾ ਚਾਹ ਰਿਹਾ। ਇਸ ਕਰਕੇ ਅਸੀਂ ਆਪਣਾ ਪਹਿਲਾਂ ਵੀ ਸਾਲ ਭਰ ਬੈਠੇ ਹਾਂ, ਸਾਡੇ ਕੋਲ ਮੁੱਕਰ ਗਿਆ, ਹੁਣ ਅਸੀਂ ਹਟਦੇ ਨਹੀਂ ਜਿੰਨਾ ਚਿਰ ਅਸੀਂ ਜਾਂਦੇ ਨਹੀਂਗੇ, ਮੰਗਾਂ ਮੰਨ ਕੇ ਹਟਾਂਗੇ।
ਪਹਿਲੇ ਅੰਦੋਲਨ ਵਿੱਚ ਵੀ 13-14 ਮੀਟਿੰਗਾਂ ਹੋਈਆਂ ਵੀ ਸਿੱਟਾ ਰਹੀਆਂ, ਲੇਕਿਨ ਤੇ ਉਸ ਤੋਂ ਬਾਅਦ ਮੋਦੀ ਨੇ ਇਹ ਗੱਲ ਕਹਿ ਦਿੱਤੀ ਵੀ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਤੁਹਾਡੀਆਂ ਮੰਗਾਂ ਮੰਨ ਲਈਆਂ, ਤੁਸੀਂ ਮੈਂ ਗਲਤ ਸੀ।
ਤੇ ਇਸੇ ਭਰੋਸੇ 'ਚ ਆਏ ਆ ਵੀ ਗੁਰੂ ਮਹਾਰਾਜ ਦੀ ਚਲੋ ਉਹਨੇ ਕਹਦੇ ਵੀ ਉਹਦੇ ਕਰੂੰਗਾ, ਇਸ ਭਰੋਸੇ 'ਚ ਆ ਕੇ ਸਾਡੇ ਲਈ ਗਦਾਰੀ ਉਹਨੇ ਕਰੀ ਹੈ। ਅਸੀਂ ਗੁਰੂ ਮਹਾਰਾਜ ਦੇ ਗੁਰਪੁਰਬ ਕਰਕੇ ਹੀ ਅਸੀਂ ਚੁੱਪ ਕਰਕੇ ਮੁੜ ਕੇ ਆ ਗਏ, ਨਹੀਂ ਅਸੀਂ ਉੱਠਦੇ ਨਹੀਂ ਉੱਥੋਂ।
ਕੀ ਹਾਲਾਤ ਕੀ ਇਸ ਵੇਲੇ ਜੇ ਗੱਲ ਕਰੀਏ ਜਾਂ ਸ਼ੰਭੂ ਬਾਰਡਰ ਦੇ ਕੀ ਹਾਲਾਤ ਬਣੇ ਹੋਏ ਨੇ?
ਹਾਲਾਤ ਤਾਂ ਜੇ ਸਾਡੇ ਲੀਡਰ ਨੇ ਸਾਨੂੰ ਕਹਿ ਰੱਖਿਆ ਜੋ ਸੰਘਰਸ਼ ਕਰਾਂਗੇ, ਅਸੀਂ ਜਾਵਾਂਗੇ ਜ਼ਰੂਰ, ਕਿਉਂਕਿ ਅਸੀਂ ਮਰ ਜਾਵਾਂਗੇ, ਸਾਡੇ ਬੱਚੇ ਤਾਂ ਐਸ਼ ਕਰਨਗੇ।
ਲੈ ਕੇ ਬਗੈਰ ਨਹੀਂ ਮੁੜਦੇ।
ਬੱਚਿਆਂ ਵਾਸਤੇ ਬਣੇ ਆ।
ਜੋ ਜੋ ਵੀ ਹੈਗਾ ਸਾਡਾ ਪ੍ਰੋਗਰਾਮ, ਉਹਨੂੰ ਸਾਰੇ ਨੂੰ ਸਿਰੇ ਲਾ ਕੇ ਮੁੜਾਂਗੇ, ਖਾਲੀ ਨਹੀਂ ਮੁੜਦੇ।
ਹੁਣ ਜਿਵੇਂ ਹਰਿਆਣੇ ਦੀ ਸਰਕਾਰ ਆ, ਮੋਰੇ ਖੱਟੜ ਸਰਕਾਰ ਆ, ਲੇਕਿਨ ਤੁਸੀਂ ਬੈਠੇ ਹੋ ਪੰਜਾਬ ਦੀ ਧਰਤੀ ਤੇ, ਇੱਥੇ ਵੀ ਜਿਹੜੇ ਆ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ, ਫਾਇਰਿੰਗ ਕੀਤੀ ਜਾ ਰਹੀ ਹੈ।
ਜੋ ਮਰਜ਼ੀ ਛੱਡੀ ਜਾਣ, ਕੋਈ ਪਰਵਾਹ ਨਹੀਂ ਸਾਨੂੰ, ਕੋਈ ਪਰਵਾਹ ਨਹੀਂ।
ਅੱਥਰੂ ਗੈਸ ਛੱਡਣਾ, ਚੀਨ ਬਾਰਡਰ ਤੇ ਜਾ ਕੇ ਛੱਡਣਾ।
ਜਿੱਥੇ ਮਰਜ਼ੀ ਛੱਡੀ ਜਾਣ, ਦੂਏ ਮੁਲਕ ਨਾਲ ਲੈਣ ਪੰਗਾ, ਸਾਡੇ ਤੇ ਕਾਹਨੂੰ ਹੁੰਦੇ।
ਦੇਖੋ ਜੀ, ਗੱਲ ਇਸ ਤਰ੍ਹਾਂ ਵਾ, ਪੰਧੇਰ ਸਾਹਿਬ ਨੇ ਇਹ ਕਿਹਾ ਵਾ, ਸਾਡੀ ਜਵਾਨ ਪੀੜ੍ਹੀ ਜਿਹੜੀ ਆ ਉਹ ਬਾਰਡਰ ਤੋੜਨ ਨੂੰ ਤਿਆਰ ਆ। ਅਸੀਂ ਨਹੀਂ ਚਾਹੁੰਦੇ ਕਿ ਮਤਲਬ ਕਿ ਜਵਾਨ ਬੱਚੇ ਜਿਹੜੇ ਆ ਉਹ ਅੱਗੇ ਜਿਹੜੇ ਉਹਨਾਂ ਨੂੰ ਚੋਟਾਂ ਲੱਗਣ। ਅਸੀਂ ਅਜੇ ਤੱਕ ਇਹਨਾਂ ਦੇ ਜਿਹੜੇ ਆ ਮੀਟਿੰਗਾਂ ਨੂੰ ਵੇਖਣੇ ਆ। ਜਦ ਇਹ ਮੀਟਿੰਗਾਂ ਇਹਨਾਂ ਦੀਆਂ ਪੂਰੀਆਂ ਸਫਲ ਨਾ ਹੋਈਆਂ ਤੇ ਅਸੀਂ ਇਹ ਬਾਰਡਰ ਤੋੜਨਾ ਹੀ ਤੋੜਨਾ। ਅਸੀਂ ਸਭ ਤੋਂ ਮੋਹਰੇ ਅਸੀਂ ਅੱਗੇ ਲੱਗਾ, ਅਸੀਂ ਆਗੂ ਆ, ਅਸੀਂ ਜੂਨਾਂ ਦੇ ਆਗੂ ਆ, ਸਭ ਤੋਂ ਅੱਗੇ ਆਗੂ ਲੱਗਾਂਗੇ, ਇਹ ਜਵਾਨ ਪੀੜ੍ਹੀ ਨੂੰ ਅਸੀਂ ਪਿੱਛੇ ਰੱਖਾਂਗੇ। ਅਸੀਂ ਇਹ ਨਹੀਂ ਮਾਵਾਂ ਦੇ ਪੁੱਤ ਮਰਵਾਉਣਾ ਨਹੀਂ ਚਾਹੁੰਦੇ, ਅਸੀਂ ਆਪ ਮਰਾਂਗੇ ਸਭ ਤੋਂ ਪਹਿਲੋਂ।
ਖੱਟੜ ਸਰਕਾਰ ਇਹ ਕਹਿ ਰਹੀ ਹੈ ਵੀ ਜਿਹੜੇ ਟਰੈਕਟਰ ਟਰਾਲੀਆਂ ਆ, ਇਹ ਆਵਾਜਾਈ ਦੇ ਸਾਧਨ ਨਹੀਂ ਹੈਗੇ, ਵੀ ਇਹ ਟ੍ਰੇਨਾਂ ਰਾਹੀਂ ਚੱਲ ਜਾਣ, ਬੱਸਾਂ ਰਾਹੀਂ ਚੱਲ ਜਾਣ। ਉਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਆ, ਪਰ ਇੱਥੋਂ ਲੰਘਣ।
ਸਾਡਾ ਜੱਟਾਂ ਦਾ ਸਾਧਨ ਇਹੀ ਹੈ, ਸਾਡੇ ਵਾਲੇ ਟ੍ਰੇਨਾਂ ਕਿੱਥੇ ਨੇ? ਇਹੀ ਸਾਡਾ ਗੱਡਾ ਹੈ।
ਸਾਡਾ ਮਕਾਨ ਵੀ ਇਹੀ ਨੇ, ਰਾਸ਼ਨ ਵੀ ਇਹੀ ਹੈ, ਸਾਡਾ ਮਕਾਨ ਵੀ ਇਹੀ ਨੇ। ਸਾਰਾ ਕੁਝ ਕਮਾ ਕੇ ਤਾਂ ਅਸੀਂ ਸੈਂਟਰ ਨੂੰ ਦੇ ਰਹੇ ਹਾਂ। ਹਲੇ ਸਾਨੂੰ ਕਹਿੰਦੇ ਨੇ ਉੱਥੇ ਨਾ ਲੈ ਕੇ ਆਓ, ਫਿਰ ਸਾਡਾ ਅਨਾਜ ਕਿਉਂ ਲੈ ਜਾਂਦੇ ਨੇ ਉੱਥੇ?
6-6 ਮਹੀਨੇ
ਫਿਰ ਸਾਡਾ ਅਨਾਜ ਕਮਾਇਆ ਹੋਇਆ ਬਣਾ ਲਿਜਾਣ ਸਾਰੇ ਹਰਿਆਣੇ ਪੰਜਾਬ ਦਾ, ਫਿਰ ਮਰਨ ਭੁੱਖੇ, ਫਿਰ ਸਾਨੂੰ ਕਾਹਨੂੰ ਹੁਣ ਦਿੱਕਤਾਂ ਕਰਦੇ ਨੇ।
ਹੈਲੀਕਾਪਟਰਾਂ ਦਾ ਜਾਂਦਾ ਸਾਡੇ ਵਾਸਤੇ, ਸਾਡਾ ਇਹ ਜਿਹੜਾ ਟਰੈਕਟਰ ਹੈ, ਇਹ ਸਾਡਾ ਸਾਧਨ ਹੈ। ਅੰਡਬਾਨੀ ਕਹਦੇ ਹੁਣ ਜਾ ਕੇ ਉਹਦੇ ਤੀਵੇਂ ਬੈਠ ਕੇ ਚਾਹ ਪੀ ਲੂਗਾ, ਨਾਲੇ ਹੁਣ ਕਰ ਦੂੰਦੇ ਕਾਨੂੰਨ ਸਾਹਿਬ। ਉਹਨਾਂ ਦੇ ਜਿੰਨੇ ਵੀ ਆ ਸਭ ਦੇ ਤਾਂ ਆਪਦੇ ਕਰਜ਼ੇ ਮਾਫ ਕਰਦੇ, ਜਿੰਨੇ ਬੜੇ ਬੜੇ ਉਹਨੇ। ਸਾਡੇ ਜ਼ਿਮੀਂਦਾਰਾਂ ਦੇ ਸਾਨੂੰ ਰੇਟ ਵੀ ਦੇ ਰਿਹਾ, ਕਰਜ਼ੇ ਕੀ ਮਾਫ ਕਰੂਗਾ ਇਹ?
ਕਿਸਾਨਾਂ ਦੇ ਕਿਉਂ ਨਹੀਂ ਕਹਿੰਦੇ ਆਪਾਂ ਕਰੋੜਾਂ ਰੁਪਏ ਦੇ ਕਰਜ਼ੇ ਮਾਫ਼
ਹਾਂ ਜੀ, ਹਾਂ।